ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਆ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਐਂਡ ਤੱਕ ਬਣੇ ਰਹੋ, ਕਿਉਂਕਿ ਸਾਰੀ ਡਿਟੇਲ ਜੋ ਵੀ ਕੀਤੀ ਕਰਾਈ ਆ ਸਮਝ ਆ ਜੇ ਤੁਹਾਡੇ ਤੇ ਆਪਣੀ ਜਿਹੜੀ ਖਰੀਦਦਾਰੀ ਕਰ ਸਕੋ। ਤੇ ਪੁੱਛਦੇ ਆ ਅੱਜ ਦਾ ਭਾਅ ਪੱਤਾ। ਪਹੁੰਚੇ ਆ ਬਾਈ ਹਰਪਾਲ ਦੇ ਕੋਲ, ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਇੱਕ ਆ ਮੱਝ ਸੂਈ ਸਵਾਈ, ਤੇ ਆਓ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਕੀ ਹਾਲ ਠੀਕ ਜੇ?
ਵਧੀਆ, ਸਭ ਠੀਕ ਠਾਕ, ਚੜ੍ਹਦੀ ਕਲਾ ਜੀ, ਸਭ ਠੀਕ ਠਾਕ ਜੀ।
ਚੜ੍ਹਦੀ ਕਲਾ। ਹੋਰ ਸੁਣਾਓ, ਸਾਂਭ ਲਿਆ ਤੂੜੀ ਤੰਦ?
ਆ ਨਹੀਂ ਸਾਂਭ ਲਿਆ ਤੂੜੀ ਤੜੀ ਕਣਕ ਕੁਣਕ।
ਲਿਆ ਦੋਗੇ ਨੇਰੀਆਂ?
ਨੇਰੀਆਂ ਮਾਲਕ ਨੇ ਲਿਆਉਣੀਆਂ ਜਦ।
ਚਲੋ ਮਾਲਕ ਨਾ ਲਿਆਵੇ ਦੂਜੀ ਨੇਰੀ, ਠੰਡੀਆਂ ਹੀ ਹਵਾਵਾਂ ਆਉਣ ਹਨਾ ਆਣਾ ਆ।
ਗੱਲ ਠੀਕ ਹੈ, ਨੁਕਸਾਨ ਬੜਾ ਹੋਇਆ ਕਿ ਜੀ।
ਬਸ ਬਸ ਇਹ ਆ ਗਈ, ਠੰਡੀਆਂ ਹਵਾਵਾਂ ਆਉਣ।
ਹਾਂ, ਗੱਲ ਠੀਕ ਹੈ।
ਤੇ ਐਡਰੈਸ ਕਰੀਏ ਕਰਾ ਨੋਟ।
ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਸਤਾਨਵੇਂ ਸੱਤ ਨੜਿਨਵੇਂ ਸਤੱਤਰ ਇੱਕ ਸਤਾਈ।
ਹਾਂਜੀ, ਮੋਬਾਈਲ ਨੰਬਰ ਠੀਕ ਆ। ਤੇ ਕਰੀਏ ਸ਼ੁਰੂਆਤ ਹਨਾ।
ਇਹ ਹਾਂਜੀ, ਸੂਈ ਡੇਢ ਮਹੀਨਾ ਹੋਇਆ ਸੂਈ ਨੂੰ, ਮਗਰ ਕੱਟੀ ਹੈ ਤੇ ਦੂਜਾ ਸੂਆ ਹੈ।
ਸੂਈ ਆ ਝੋਟੀ, ਕੱਟੀ ਆ ਗਿਆ ਨਾ, ਦੂਜਾ ਸੂਆ ਆ ਗਈ।
ਹਾਂਜੀ, ਸੱਤ ਕਿਲੋ ਦੁੱਧ ਦੇ ਦੇ।
ਸੱਤ ਕਿਲੋ ਪੱਕਾ, ਚੋਣ ਪੋਲੀ ਰੂੰ ਵਰਗੀ, ਚਵਾ ਕੇ ਆਪਾਂ ਵਿਖਾਉਣਾ ਨਾ।
ਹਾਂਜੀ, ਪੱਕਾ ਸੱਤ ਕਿਲੋ। ਪੋਲੀ ਕੋਈ ਮੈਂ ਨਾ ਭੂਰ ਛੱਟਾ ਨਹੀਂ ਕੋਈ। ਹਾਂਜੀ, ਲਵਾ ਵਿਖਾ ਦਿੰਦਾ ਜੀ।
ਠੀਕ ਆ। ਕਿੰਨੇ ਵਜੇ ਦੀ ਸੁਬਾਹ ਦੀ ਚਵਾਈ ਆ?
ਇਹ ਸਾਢੇ ਕੁ ਛੇ ਵਜੇ ਚੋਈ ਜੀ।
ਸਾਢੇ ਛੇ।
ਹਾਂਜੀ
ਤੇ ਹੁਣ ਮੇਰੇ ਹਿਸਾਬ ਨਾਲ ਪੰਜ ਕੁ ਦਾ ਟਾਈਮ ਹੋ ਗਿਆ ਤਾਂ ਨਹੀਂ ਅਜੇ ਹੋਇਆ?
ਹਾਂਜੀ, ਇੰਨਾ ਕੁ ਤਾਂ ਹੋ ਗਿਆ ਨਾ, ਪੰਜ ਕੁ ਦਾ।
ਠੀਕ ਹੈ, ਰਹਿੰਦੇ ਅਜੇ ਦਸ ਮਿੰਟ ਰਹਿ ਗਏ ਸੱਜਣੋ ਪੰਜ ਵਜੇ ਚ।
ਹਾਂਜੀ ਹਾਂਜੀ, ਇਹ ਥੱਲਾ ਥੋੜਾ ਜਿਹਾ ਘੱਟ ਵਿਖਾਉਂਦੀ, ਮੇਰਾ ਕੋਈ ਵੀਰ ਭਰਾ ਕੇ ਨਾ ਵੀ।
ਹਾਂ, ਜਿਹੜਾ ਥਣ ਚੱਡੇ ਦੀ ਥੋੜੀ ਜਿਹੀ ਨਿੱਗਰ ਆ, ਦੁੱਧ ਸੱਤ ਕਿਲੋ ਹੈਗਾ।
ਬਾਕੀ ਦੁੱਧ ਹੈਗਾ ਜੀ। ਹਾਂਜੀ, ਦੁੱਧ ਸੱਤ ਕਿਲੋ ਹੈ।
ਤੋਰਾ ਕਰਾ ਚੈੱਕ, ਕੱਦ ਵਜਨ ਵੀ ਫੁੱਲ ਆ ਹਨਾ।
ਕੱਦ ਵਜਨ ਵੱਡਾ ਹੈ, ਪੂਰੀ ਫੁੱਲ ਵੱਡੀ।
ਹਾਂ ਲਓ ਸੱਜਣੋ, ਥਣ ਲੇਵੇ ਦੀ ਜਿਹੜੀ ਥੋੜੀ ਜਿਹੀ ਨਿੱਗਰ ਹੈ, ਕਈਆਂ ਮਈਆਂ ਦਾ ਫਲਾ ਜ਼ਿਆਦਾ ਹੁੰਦਾ ਏ ਚੱਡੇ ਚੁੱਡੇ ਦਾ, ਇਹਦਾ ਥੋੜਾ ਫਲਾ ਫਲੂ ਘੱਟ ਹੈ ਕਰਮ ਵਾਲੀ ਦਾ ਚੱਡੇ ਦਾ।
ਵਜਨ ਵਜਨ ਬੜਾ ਹੈ।
ਤੇ ਦੁੱਧ ਪੂਰਾ ਸੱਤ ਕਿਲੋ ਆ। ਫੈਂਡ ਫੂੰਡ ਚੰਗੀ ਆਉਂਦੀ ਨਾ,
ਪੈਂਹਠ ਛੇ ਪੰਜ,
ਛੇ ਸਾਢੇ ਛੇ ਫੈਂਡ ਵਾਹ ਆਉਂਦੀ ਆ। ਤੇ ਕੱਦ ਵੇਖੋ,
ਪੂਰੀ ਵੱਡੀ ਝੋਟੀ ਆ।
ਹਾਂ ਦੂਜਾ ਸੂਆ ਤੇ ਸੂਈ ਸੱਜਰਿਆ ਤੇ ਭਾ ਤੋਕੜਾਂ ਵਾਲਾ ਹਨਾ।
ਡੇਢ ਕੁ ਮਹੀਨਾ ਹੋ ਗਿਆ ਹੋਊਗਾ।
ਠੀਕ, ਜਾਣ ਦੋ, ਲੈ ਜਾਓ ਕਰਮਾਂ ਵਾਲੀ ਨੂੰ।
ਭਾ ਬਿਲਕੁਲ ਨਿੱਕਾ
ਸੱਜਣੋ ਭਾ ਬਿਲਕੁਲ ਨਿੱਕਾ ਤੇ ਤੋਕੜਾਂ ਵਾਲਾ ਕਰਤਾ ਤੇ ਮੈਂ ਸੱਜਰ ਜੀ। ਠੀਕ ਆ। ਬਾਕੀ ਜਿੰਨਾ ਵੀ ਹੈਗਾ ਨਾ ਥਣ ਚੱਡਾ ਉਹ ਪੱਧਰ ਆ ਥਣ ਲੇਵਾ, ਵਾਹ ਆ ਵੇਖ ਸਕਦੇ ਜੀ। ਠੀਕ ਹੈ ਜੀ।
ਹਾਂ, ਲਓ ਜੀ, ਤੇ ਆਪਣਾ ਜਿਹੜਾ ਹਿਸਾਬ ਕਿਤਾਬ ਲਾ ਲਓ ਕਰਮਾਂ ਵਾਲੀ ਦੇ। ਲਓ ਜੀ, ਆਹ ਥਾਂ ਲੈਵਾ ਤੇ ਅੱਗੋਂ ਵੀ ਵੇਖ ਸਕਦੇ ਜੀ। ਠੀਕ ਆ ਜੀ।
ਠੰਡੀ ਠੰਡੀ ਬੜੀ ਵਿਚਾਰੀ।
ਹਾਂ, ਸੋਹਣੀ ਆ ਮੱਝ ਜਿੰਨੀ ਵੀ ਹੈਗੀ ਆ ਨਾ।
ਜੈਡ ਬਲੈਕ। ਇਹ ਉਧਰੋਂ ਲਿਆਂਦੀ ਬੰਦੇ ਕਿਸੇ ਨੇ, ਦੋ ਲਿਆਂਦੀਆਂ ਸੀ ਆਪਣੇ ਹਰਿਆਣੇ ਚੋਂ।
ਹੂੰ
ਵੱਡੀਆਂ ਝੋਟੀਆਂ ਦੋਵੇਂ, ਉਹ ਵੀ ਵੱਡੀ ਝੋਟੀ ਇਸ ਤਰ੍ਹਾਂ ਹੀ।
ਅੱਛਾ ਅੱਛਾ,
ਕੱਦ ਵਜਨ ਉਹਦਾ ਵੀ ਵੱਡਾ ਫੁੱਲ ਹੀ ਪੂਰਾ।
ਠੀਕ ਆ
ਉਹਨਾਂ ਵਿਚਾਰੇ ਮਜਬੂਰੀ ਹੋਈ ਤੇ ਨਾ ਫਿਰ ਇਤਨਾ।
ਠੀਕ ਆ। ਉਹਨਾਂ ਦੇ ਗਾਂਹ ਰਵੇ ਰੁਵੇ ਤੁਰੀ ਆਉਂਦੀ ਹਨਾ।
ਹਾਂਜੀ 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 ਹਾਂਜੀ।
ਤੇ ਰੇਟ ਦੀ ਗੱਲ ਕਰੀਏ, ਕਿੰਨੇ ਕੁ ਦੀ ਆਪਾਂ ਦੇ ਦੇਣੀ ਆ?
ਰੇਟ ਵੀਰ ਜੀ ਵੇਖ ਲਓ ਬਾਜ਼ਾਰ ਦੇ ਹਿਸਾਬ ਨਾਲ ਬਾਹਰ, ਚਲੋ ਫੇਰ ਵੀ ਆਪਣਾ ਤੁਹਾਨੂੰ ਪਤਾ ਹੀ ਆ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂ, ਹੂੰ ਨਹੀਂ, ਪਿਆਰ ਮੁਹੱਬਤ ਕਰੀਏ, ਬੜੇ ਦਿਨ ਹੋ ਗਏ ਵੀਡੀਓ ਪਾਈ ਨੂੰ। ਤੋਤੇ ਡਾ ਦਈਏ,
ਵੇਖ ਲਓ, ਦੋ ਹਜ਼ਾਰ ਘੱਟ ਦੇ ਦੇ,
ਪੂਰੇ ਸੱਠ ਦੀ ਜਾਣ ਦਈਏ, ਜਾਣ ਦੋ, ਬੜੇ ਦਿਨ ਬੜੇ ਦਿਨ ਹੋ ਗਏ ਆ, ਜਾਣ ਦਈਏ।
ਧੱਕਾ ਹੋ ਜਾਣਾ ਜੀ। ਇਹ ਪੈਸੇ ਨਾਲ ਪੈਸੇ ਵਟਾਉਣ ਵਾਲੀ ਗੱਲ ਵਾ। ਇਹ ਪੂਰਾ ਪਰਾ ਹੀ ਕੰਮ। ਚਲੋ ਠੀਕ ਹੈ ਜਾ।
ਠੀਕ ਆ, ਕਰ ਮਾਰ ਦੋ ਪੰਜਾ ਕਰਕੇ। ਠੀਕ ਆ ਜੀ। ਲਓ ਸੱਜਣੋ, ਖਰੀਦਦਾਰੀ ਕਰਿਓ, ਪੂਰੇ ਸੱਠ ਹਜ਼ਾਰ ਦੇ ਤੁਹਾਨੂੰ ਖਰੀਦਤੀ ਜੀ। ਮਗਰ ਕੱਟੀ, ਸੱਤ ਕਿਲੋ ਮੌਕੇ ਦਾ ਦੁੱਧ ਚੁਆ ਕੇ ਆਪਾਂ ਧਾਰਾਂ ਧੂਰਾਂ ਵਿੱਚ ਕਰਵਾਵਾਂਗੇ ਜੈਸ ਨੂੰ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।